ਉਹ ਕਾਲਜ ਦੀ ਫੀਸ ਭਰਨ ਗਈ, ਹੋਰ ਕਾਹਦੀ ਭਰਨੀ ਸੀ ਬਾਈ?
ਘਰੇ ਤਾਂ ਖੜ ਜਾ ਕਰ, ਘੱਟੋ ਘੱਟ ਤੇਰੀ ਭਰਜਾਈ ਇਕੱਲੀ ਆ ਨਾਲੇ ਉਰੇ।
ਓਏ ਕੱਲੀ ਨੂੰ ਯਾਰ ਚੋਰਾਂ ਨੂੰ ਮੋੜ ਪੈਂਦੇ ਨੇ ਯਾਰ, ਬੌਲੀਆਂ ਗੱਲਾਂ ਕਰੀ ਜਾਂਦਾ ਯਾਰ ਤੂੰ।
ਹਾਂਜੀ। ਨਾ ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਮੈਨੂੰ ਫੋਨ ਨਾ ਕਰਿਆ ਕਰੋ ਏਦਾਂ। ਲੈ ਸਿੱਧਾ ਖੜ ਪਹਿਲਾਂ ਤਾਂ, ਨਾਲੇ ਬੋਲਣ ਦਾ ਢੰਗ ਸਿੱਖ ਲੈ ਕਿ ਵੱਡਿਆਂ ਨਾਲ ਕਿਵੇਂ ਬੋਲੀਦਾ ਹੁੰਦਾ ਹੈ।
ਉਹ ਭਰਜਾਈ, ਮੈਂ ਤਾਂ ਸਿੱਧੀ ਖੜਾ, ਤੇਰੇ ਵਾਸਤੇ ਨਾ ਮੈਂ ਵਿਆਹ ਨਹੀਂ ਕਰਾਇਆ ਤੇ ਨਾ ਵਿਆਹ ਅੱਗੇ ਕਰਾਵਾਂ। ਜੇ ਮੈਨੂੰ ਮਾਰਨਾ ਪਿਆ ਨਾ, ਮੈਂ ਬਾਈ ਨੂੰ ਵੀ ਜਾਨੋਂ ਮਾਰ ਦੂੰ ਇੱਕ ਤੇਰੇ ਕਰਕੇ।
ਉਹ ਕਿੱਧਰ ਗਿਆ ਸੀਗਾ?
ਮੈਂ ਤਾਂ ਬਾਈ ਕੰਮ ਗਿਆ ਗਾ ਥੋੜਾ ਜਿਹਾ, ਫੀਸ ਜੀ ਭਰਨ ਗਿਆ ਸੀਗਾ।
ਕਿਹਦੀ ਫੀਸ?
ਉਹ ਕਾਲਜ ਦੀ ਫੀਸ ਭਰਨ ਗਈ, ਹੋਰ ਕਾਹਦੀ ਭਰਨੀ ਸੀ ਬਾਈ?
ਘਰੇ ਤਾਂ ਖੜ ਜਾ ਕਰ, ਘੱਟੋ ਘੱਟ ਤੇਰੀ ਭਰਜਾਈ ਇਕੱਲੀ ਆ ਨਾਲੇ ਉਰੇ।
ਓਏ ਕੱਲੀ ਨੂੰ ਯਾਰ ਚੋਰਾਂ ਨੂੰ ਮੋੜ ਪੈਂਦੇ ਨੇ ਯਾਰ, ਬੌਲੀਆਂ ਗੱਲਾਂ ਕਰੀ ਜਾਂਦਾ ਯਾਰ ਤੂੰ ਵੀ।
ਮੇਰੀ ਗੱਲ ਸੁਣ ਲੈ, ਤੂੰ ਘਰੇ ਖੜ ਜਾ ਕਰ, ਬਾਰ ਬਾਰ ਤੂੰ ਉੱਧਰ ਜਾਣਾ ਕਦੇ ਇੱਧਰ ਜਾਣਾ।
ਓਏ ਕਰੀ ਖੜਦਾ ਬਾਈ, ਮੇਰੀ ਗੱਲ ਸੁਣ ਲੈ, ਕਰੀ ਖੜਦਾ, ਮੈਂ ਕਿਹੜਾ ਆਪਦੇ ਕੰਮ ਕਾਰ ਦੇਖਣੇ ਨਹੀਂ।
ਤੂੰ ਵੀ ਯਾਰ ਹੋਰ ਹੀ ਗੱਲਾਂ ਕਰੀ ਜਾਂਦਾ।
ਹੋਰ ਗੱਲਾਂ ਕੀ ਕਰਨ ਲੱਗ ਗਿਆ ਯਾਰ, ਉਹੀ ਬੌਲੀਆਂ ਗੱਲਾਂ ਤੇਰੀਆਂ ਵੀ ਗੁਰੀ।
ਚੱਲ ਠੀਕ ਹੈ, ਨਾਲੇ ਭਰਜਾਈ ਦਾ ਖਿਆਲ ਰੱਖੀ, ਕੱਲੀ ਆ ਉਰੇ ਘਰੇ।
ਓਏ ਯਾਰ ਬਾਈ ਰੱਖ ਲੂੰਗਾ ਬਾਈ, ਹਾੜੇ ਰੱਖ ਲੂੰਗਾ।
ਉਹ ਬਾਈ ਉਹ ਜਾਈ ਨਾ ਕਿਤੇ, ਦੇਖ ਲੈ ਕੱਲੀ ਆ ਨਾਲੇ, ਜੇ ਤੂੰ ਵਗ ਗਿਆ ਫਿਰ ਕਿਤੇ ਹੋਰ ਹੋ ਜਾਏਗਾ।
ਹੋਰ ਨੂੰ ਯਾਰ ਐ ਉਰੇ ਐਵੇਂ ਊਂ ਜਣ- ਜਣਾ ਖਾਣਾ ਉਹੀ ਦੁਨੀਆ ਤੁਰੀ ਫਿਰਦੀ ਹੈ ਯਾਰ, ਨਾਲੇ ਲੋਕਾਂ ਦੇ ਬਹੂ ਉਹਦੇ ਤੇ ਤੇਰੀ ਬਹੂ ਕੋਈ ਲੱਗ ਆਈ ਐ।
ਨਾਲੇ ਮੈਂ ਹੱਥਾਂ ਤੱਕ ਆਉਂਗਾ, ਚੰਗਾ ਧਿਆਨ ਰੱਖੀ।
ਓਏ ਰੱਖ ਲੂ ਖਸਮਾ।
ਆਹ ਦੜਬੇ ਜਾ ਕੇ ਆਉਣਾ ਮੈਂ, ਸ਼ਾਪਿੰਗ ਹੀ ਕਰਕੇ ਆਉਣਾ ਥੋੜੀ, ਠੀਕ ਹੈ।
ਸ਼ਾਪਿੰਗ ਨੂੰ ਦੇਖ ਲੋ, ਕੈਰੀ ਮਨਾਟੀ ਵੱਡਾ ਵੀ ਹਾਲੇ ਤੇਰੀ YouTube ਤੋਂ ਤਿੰਨ ਲੱਖ ਰੁਪਏ ਅਰਨਿੰਗ ਆਉਂਦੀ ਹੈ, ਹੈਗੀ ਵੱਡਾ ਨਹੀਂ ਹੁਣ ਤਾਂ ਮੈਂ ਕਿੱਦਾਂ ਦੀ ਧੂਖ ਦੇ ਦਾਂਗਾ।
ਹੈਲੋ, ਹਾਂਜੀ। ਨਾ ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਮੈਨੂੰ ਫੋਨ ਨਾ ਕਰਿਆ ਕਰੋ ਏਦਾਂ। ਲੈ ਹੁੰਦਾ ਕਿਉਂ ਨਹੀਂ, ਪਤਾ ਹੈ ਮੇਰਾ ਘਰ ਵਾਲਾ ਘਰੇ ਸੀਗਾ, ਜੇ ਉਹਨੇ ਫੋਨ ਚੱਕ ਲੈਂਦਾ ਨਾ ਸ਼ੱਕ ਪੈ ਜਾਣੀ ਸੀ। ਹੋਰ ਨਾਲ ਮੈਂ ਕਿਹਾ ਤਾਂ ਹੈਗਾ ਕਿ ਜਦੋਂ ਮੈਂ ਵਿਹਲੀ ਹੋਊਂਗੀ ਨਾ ਮੈਂ ਤੁਹਾਨੂੰ ਆਪੇ ਫੋਨ ਲਾ ਲੂੰਗੀ। ਉਹ ਮੈਨੂੰ ਪਤਾ ਜੀ ਨਹੀਂ ਲੱਗਦਾ ਤਾਂ ਮੇਰਾ ਵੀ ਨਹੀਂ ਲੱਗਦਾ, ਪਰ ਕੀ ਕਰਾਂ, ਮੈਂ ਵੀ ਮਜਬੂਰ ਹਾਂ। ਮਾੜੀ ਜਿਹੀ ਗੱਲ ਨੂੰ ਤੁਸੀਂ ਸਮਝਿਆ ਕਰੋ, ਤੁਸੀਂ ਗੱਲ ਨੂੰ ਸਮਝਦੇ ਨਹੀਂ ਹੈਗੇ। ਹਾਂ ਹਾਂ, ਜਦੋਂ ਟਾਈਮ ਲੱਗਿਆ ਕਰੂ ਮੈਂ ਆਪ ਲਾਇਆ ਕਰੂੰਗੀ। ਹੋਰ ਦੱਸੋ ਕੀ ਕਰਨ ਲੱਗ ਰਹੇ ਸੀਗੇ? ਅੱਛਾ, ਬਸ ਵਿਹਲੇ ਹੀ ਰਿਹਾ ਕਰੋ, ਕੋਈ ਕੰਮ ਨਾ ਕਰਿਆ ਕਰੋ। ਹੋਰ ਜੇ ਕੋਈ ਕੰਮ ਕਰੋ ਤਾਂ ਦਿਮਾਗ ਕੰਮ 'ਚ ਲੱਗੇ। ਠੀਕ ਹੈ। ਤੂੰ ਨਾ ਬਾਹਲੀ ਜਿੱਦ ਜੀ ਨਾ ਕਰਿਆ ਕਰ। ਮੈਂ ਤੈਨੂੰ
ਭਾਬੀ ਕਿਹਦੇ ਨਾਲ ਗੱਲਾਂ ਮਰੀ ਨਹੀਂ ਆ?
ਹੈਂ? ਉਹ ਮੰਮੀ ਦਾ ਫੋਨ ਸੀਗਾ।
ਮੰਮੀ ਦਾ ਫੋਨ ਸੀ ਕਿ ਬਾਪੂ ਦਾ ਸੀਗਾ?
ਲੈ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ ਹਰਮਨ, ਪਾਗਲ ਹੋ ਗਿਆ ਹੈ?
ਮੈਂ ਕਾਹਨੂੰ ਪਾਗਲ ਆ? ਪਾਗਲ ਤਾਂ ਮੈਨੂੰ ਲੱਗਦਾ ਤੂੰ ਆ, ਜਿਹੜੀ ਮੇਰੇ ਬਾਈ ਦੇ ਪਿੱਛੋਂ ਹਲੇ ਗੇਟ ਵੀ ਨੀ ਟੱਪਣ ਦਿੱਤਾ, ਲਾਲੇ ਚੱਕ ਕੇ ਕੰਨ ਤੇ ਫੋਨ। ਉਹ ਮੈਨੂੰ ਪਤਾ ਤੇਰਾ ਕਿਦਾਂ ਦਾ ਲੱਗ ਰਿਹਾ, ਪਰ ਮੈਂ ਇੱਕ ਤੈਨੂੰ ਸ਼ੋਅ ਨਹੀਂ ਕਰਦਾ ਵੀ ਕਾਹਦੇ ਪਿੱਛੇ ਘਰ 'ਚ ਕਲੇਸ਼ ਪੈ ਜੂ।
ਨਾ ਕੀ ਪਤਾ ਲੱਗ ਰਿਹਾ? ਮੰਮੀ ਦਾ ਫੋਨ ਸੀ ਤਾਂ ਉਹੀ ਕਹਿਣਾ ਆ।
ਮੈਂ ਤਾਂ ਕਹਿੰਦਾ ਸੀ ਵੀ ਚੱਲ ਤੇਰੀ ਮੰਮੀ ਦਾ ਹੂ, ਚੱਲ ਮੰਨ ਲੈਣੇ ਆ, ਪਰ ਆਹ ਜੀ ਜੀ ਤਾਂ ਆਪਾਂ ਕਿਸੇ ਹੋਰ ਨੂੰ ਕਹਿੰਦੇ ਹੁੰਦੇ ਆ, ਮੰਮੀ ਨੂੰ ਥੋੜੀ।
ਕਿਉਂ, ਮੰਮੀ ਨੂੰ ਆਪਾਂ ਜੀ ਨਹੀਂ ਕਹਿ ਕੇ ਬੋਲ ਸਕਦੇ?
ਉਹ ਜਿਹੜੇ ਹਿਸਾਬ ਨਾਲ ਪਿਆਰ ਨਾਲ ਮਿੱਠੀਆਂ ਮਾਰਨ ਲੱਗੀ ਸੀ ਨਾ, ਉਹ ਜੀ ਨਹੀਂ ਸੀ ਮੰਮੀ ਵਾਲਾ, ਇਹ ਕੋਈ ਹੋਰ ਜੀ ਸੀ। ਨਾਲੇ ਭਾਬੀ ਮੰਨ ਜਾ, ਕਿਉਂ ਮੇਰੇ ਤੋਂ ਲੁਕੋ ਪਰਦੇ ਰੱਖਦੀਆਂ? ਉਮਰ ਬੇਸ਼ੱਕ ਮੇਰੀ ਤੇਰੇ ਨਾਲੋਂ ਦਸ ਸਾਲ ਛੋਟੀ ਆ, ਪਰ ਦੁਨੀਆ ਤਾਂ ਮੈਂ ਸਾਰੀ ਦੇਖੀ ਬੈਠਾ।
ਲੈ, ਉਹੀ ਧੱਕੇ ਨਾਲ ਮਨਾਉਣ ਨੂੰ ਫਿਰਦਾ ਆ।
ਉਹ ਯਾਰ ਭਾਬੀ ਤੂੰ ਹੀ ਨਾ ਸਾਰਾ ਦਿਨ ਕਰਿਆ ਕਰ। ਨਾਲੇ ਚੱਲ ਫਿਰ ਕੀ ਹੋਇਆ ਜੇ ਕੋਈ ਹੋਊਗਾ ਵੀ, ਹੁਣ ਜਦੋਂ ਬਾਈ ਦੇ ਪੱਲੇ ਦਾ ਕੋਈ ਕੱਢਣ ਪਾਉਣ ਨੂੰ ਕੁਛ ਹੈ ਨਹੀਂ, ਤੈਨੂੰ ਤਾਂ ਬਾਹਰੇ ਜਾਣਾ ਹੀ ਪਊ। ਪਰ ਮੈਂ ਇੱਕ ਗੱਲ ਇਹ ਵੀ ਸੋਚਦਾ ਵੀ ਜੇ ਘਰ ਦੀ ਕੰਧ ਘਰ ਚ ਡਿੱਗ ਜੇ, ਬਾਹਰੇ ਜਾਣ ਨਾਲੋਂ ਉਹਦਾ ਵੀ ਠੀਕ ਹੀ ਹੁੰਦੀ ਆ ਗੱਲ।
ਤੂੰ ਕਹਿਣਾ ਕੀ ਚਾਹੁੰਦਾ ਆ?
ਕਹਿਣ ਦਾ ਮਤਲਬ ਮੇਰਾ ਇਹ ਆ ਵੀ ਭਾਬੀ ਤੈਨੂੰ ਮੈਂ ਸੱਚਾ ਪਿਆਰ ਕਰਦਾ।
ਲੈ, ਉਹੀ ਧੱਕੇ ਨਾਲ ਮਨਾਉਣ ਨੂੰ ਫਿਰਦਾ ਆ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ।
ਜੇ ਫਿਰ ਇਹੋ ਜਿਹੀ ਗੱਲ ਨਹੀਂ ਹੈਗੀ ਤਾਂ ਨੰਬਰ ਦਿਖਾ ਦੇ, ਹੁਣੇ ਪਤਾ ਲੱਗ ਜੂ ਮੰਮੀ ਦਾ ਜਾਂ ਫਿਰ ਤੇਰੇ ਆਸ਼ਿਕ ਦਾ। ਨਾਲੇ ਭਾਬੀ ਮੇਰੇ ਤੋਂ ਆਹ ਲੁਕੋ ਜਾ ਬਾਲਾ ਰੱਖਣ ਦੀ ਲੋੜ ਨਹੀਂ, ਜੇ ਗੱਲ ਹੈਗੀ ਹੈ ਕੋਈ ਮੈਨੂੰ ਸਾਫ਼-ਸਾਫ਼ ਦੱਸ ਦੇ, ਮੈਂ ਕਿਹੜਾ ਬਾਈ ਨੂੰ ਦੱਸਣਾ।
ਲੈ ਹਰਮਨ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਮੈਂ ਤੈਨੂੰ ਦੱਸ ਦਿੰਦੀ। ਨਾਲੇ ਮੈਂ ਤੇਰੇ ਬਾਈ ਤੋਂ ਬਿਨਾਂ ਕਿਸੇ ਹੋਰ ਨੂੰ ਪਿਆਰ ਨਹੀਂ ਕਰਦੀ ਹੈਗੀ।
ਉਹ ਭਰਜਾਈ ਫੋਕੇ ਪਿਆਰ ਦਾ ਕੀ ਆ, ਉਹ ਮੈਨੂੰ ਪਤਾ ਤੂੰ ਬਾਈ ਤੋਂ ਖੁਸ਼ ਨਹੀਂ ਹੈਗੀ। ਉਹ ਬਾਈ ਕੋਲ ਕੀ ਆ ਕੱਢਣ ਪਾਉਣ ਨੂੰ? ਮੈਂ ਤੈਨੂੰ ਇਹ ਗੱਲ ਸੋਚਦਾ, ਤੈਨੇ ਤਾਂ ਬਾਹਰੇ ਜਾਣਾ ਹੀ ਆ, ਜਦੋਂ ਘਰ ਦੇ ਵਿੱਚ ਰੀਝ ਨਾ ਪੂਰੀ ਹੋਵੇ ਫਿਰ ਤਾਂ ਬਾਹਰੇ ਜਾਣਾ ਹੀ ਪੈਂਦਾ। ਨਾਲੇ ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ ਵੀ ਬਾਹਰੇ ਜਾਣ ਨਾਲੋਂ ਰੌਲਾ ਪੈਂਦਾ ਏ ਕਾਹਦੇ ਪਿੱਛੇ, ਜੇ ਘਰ ਦੀ ਕੰਧ ਘਰ ਚ ਡਿੱਗ ਜੇ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ।
ਤੂੰ ਕਹਿਣਾ ਕੀ ਚਾਹੁੰਦਾ ਹਰਮਨ?
ਉਹੀ ਕੁਝ ਜਿਹੜਾ ਤੇਰੇ ਮਨ 'ਚ ਚੱਲ ਰਿਹਾ। ਨਾਲੇ ਐਡੀ ਕਿੱਡੀ ਕੁ ਤੂੰ ਨਿਆਣੀ ਆ, ਅਠਾਈ ਸਾਲਾਂ ਦੀ ਹੋਈ ਨਹੀਂ ਹੋ ਗਈ, ਪਿਆਰ ਕਰਦਾ ਤੈਨੂੰ ਮੈਂ।
ਹਰਮਨ, ਆ ਕੀ ਬੋਲੀ ਜਾਂਦਾ ਤੂੰ? ਮਾੜੇ ਮੋਟਾ ਆਪਣੀ ਉਮਰ ਦਾ ਤਾਂ ਲਿਹਾਜ਼ ਕਰ ਲਾ।
ਓਏ ਉਮਰ ਦਾ ਲਿਹਾਜ਼ ਕਰਕੇ ਕੀ ਕਰੂੰ? ਮੈਂ ਤੈਨੂੰ ਇਹ ਗੱਲ ਕਹਿਣਾ, ਪਿਆਰ ਜਾਂ ਯਾਰੀ ਕੋਈ ਉਮਰਾਂ ਦੇਖ ਕੇ ਨਹੀਂ ਲੱਗਦੀ। ਜਿੱਦਣ ਦਾ ਤੈਨੂੰ ਭਾਬੀ ਦੇਖਿਆ ਨਾ, ਜਿੱਦਣ ਦਾ ਤੂੰ ਆ ਘਰ ਚ ਆਈ ਆ, ਜਿੱਦਣ ਦੇ ਤੂੰ ਭਾਈ ਦੇ ਲੜ ਲਾਈ ਆ, ਸੱਚੀ ਗੱਲ ਕਹਿਣਾ ਮੇਰਾ ਦਿਲ ਜਾਣੀ ਬਣਦਾ ਵਿਆਹ ਕਰਾਉਣ ਨੂੰ। ਨਾਲੇ ਤੈਨੂੰ ਪਤਾ ਤਿੰਨ ਰਿਸ਼ਤੇ ਆਏ ਨੇ, ਤਿੰਨਾਂ ਨੂੰ ਜਵਾਬ ਦੇਤਾ ਮੈਂ, ਬਸ ਇੱਕ ਤੇਰੇ ਕਰਕੇ ਵੀ ਨਾ ਮੇਰੀ ਭਰਜਾਈ ਆ, ਮੇਰੀ ਰੱਬ ਦਾ ਰੂਪ ਆ, ਵੀ ਨਾ ਮੈਂ ਮੇਰੀ ਭਰਜਾਈ ਤੋਂ ਵੱਧ ਕੇ ਕਿਸੇ ਨੂੰ ਪਿਆਰ ਨਹੀਂ ਕਰ ਸਕਦਾ।
ਹਰ
ਪਰ ਤੂੰ ਤਾਂ ਮੈਨੂੰ ਲਵੀ ਨਹੀਂ ਲਾਉਂਦੀ। ਨਾਲੇ ਮੈਂ ਗੱਲ ਕਹਿਣਾ, ਬਾਹਰੇ ਜਾਣ ਦੀ ਹੁਣ ਤੈਨੂੰ ਲੋੜ ਨਹੀਂ, ਤੇਰੀ ਰੀਝ ਘਰ 'ਚ ਪੂਰੀ ਹੋ ਜਾਇਆ ਕਰੂ।
ਹਰਮਨ, ਤੂੰ ਪਾਗਲ ਹੋ ਗਿਆ। ਤੂੰ ਮੈਨੂੰ ਲੱਗਦਾ ਬਾਹਰੇ ਮੁੰਡਿਆਂ ਨਾਲ ਫਿਰ ਫਿਰ ਕੇ ਵਿਗੜ ਗਿਆ।
ਉਹ ਮੈਂ ਨਹੀਂ ਵਿਗੜਿਆ, ਵਿਗੜੀ ਆ ਤੇਰੀ ਸੋਚ ਜਿਹੜੀ ਤੂੰ ਉਹ ਘਰ ਦਾ ਬੰਦਾ ਛੱਡ ਕੇ ਬਾਹਰਲੇ ਨਾਲ ਫਿਰਦੀ ਆ। ਉਹ ਨਾਲੇ ਮੇਰੀ ਗੱਲ ਸੁਣਨਾ, ਮੈਨੂੰ ਪਤਾ ਕਿਹੜਾ ਆਸ਼ਕ ਹੋਊਗਾ ਤੇਰਾ ਕੋਈ, ਜਿਹੜਾ ਬੰਦੇ ਨੂੰ ਕੋਈ ਘਰ 'ਚ ਨਹੀਂ ਪੁੱਛਦਾ ਉਹਨਾਂ ਨਾਲ ਤੂੰ ਯਾਰੀ ਲਾਈ ਫਿਰਦੀ ਆ। ਮੈਂ ਮੈਂ ਤੈਨੂੰ ਇੱਕ ਗੱਲ ਕਹਿਣਾ ਭਾਬੀ, ਹੁਣ ਘਬਰਾਉਣ ਦੀ ਲੋੜ ਨਹੀਂ।
ਸਿੱਧਾ ਖੜ ਪਹਿਲਾਂ ਤਾਂ।
ਨਾਲੇ ਬੋਲਣ ਦਾ ਢੰਗ ਸਿੱਖ ਲੈ ਕਿ ਵੱਡਿਆਂ ਨਾਲ ਕਿਵੇਂ ਬੋਲੀਦਾ ਹੁੰਦਾ ਹੈ।
ਉਹ ਭਰਜਾਈ, ਮੈਂ ਤਾਂ ਸਿੱਧੀ ਖੜਾ, ਸਿੱਧਾ ਤਾਂ ਮੈਨੂੰ ਲੱਗਦਾ ਤੈਨੂੰ ਨਹੀਂ ਖੜਨਾ ਹੁੰਦਾ ਵੀ ਆਪਦੇ ਘਰ ਦੇ ਨਾਲ ਕਿਵੇਂ ਖੜਿਆ ਕਰਦੇ ਨੇ। ਉਹ ਆਪਦਾ ਘਰ ਦਾ ਛੱਡ ਕੇ ਤੂੰ ਬਗਾਨੇ ਨਾਲ ਫਿਰਦੀ ਆ, ਕੀ ਫਾਇਦਾ ਹੈ? ਜੇ ਕਿਸੇ ਨੂੰ ਪਿੰਡ 'ਚ ਸ਼ਰੀਕੇ 'ਚ ਪਤਾ ਲੱਗ ਗਿਆ ਤਾਂ ਤੇਰੀ ਬੇਇੱਜ਼ਤੀ ਆ। ਘਰੇ ਕੁਛ ਮਰਜ਼ੀ ਚੱਲੀ ਜਾਵੇ, ਅਗਲਾ ਜੀ ਕਹੂਗਾ ਤਾਂ ਹੈਗਾ ਵੀ ਚੱਲ ਫਿਰ ਕੀ ਹੋਇਆ, ਇੱਟਾਂ ਸੀ ਘਰ ਦੀ ਨਹੀਂ ਚੁਗਲੀਆਂ।
ਉਹ ਤੇਰਾ ਦਿਮਾਗ ਖਰਾਬ ਹੋ ਗਿਆ, ਤੂੰ ਹੀ ਵਹਿਮ ਪਾਲੀ ਫਿਰਦਾ ਹੈ ਦਿਮਾਗ 'ਚ, ਐਸੀ ਵੈਸੀ ਕੋਈ ਗੱਲ ਨਹੀਂ ਹੈਗੀ।
ਉਹ ਬੈਮ ਤਾਂ ਭਾਬੀ ਮੈਂ ਉਦਣ ਦੀ ਪਲਖਿਆ ਜਿੱਦਣ ਦਾ ਤੂੰ ਆ ਘਰ ਚ ਆਈ ਆ। ਨਾਲੇ ਆ ਤੈਨੂੰ ਮੈਂ ਬਾਰੀ-ਬਾਰੀ ਕਹਿਣ ਨਾਲੋਂ ਮੈਂ ਇੱਕੇ ਗੱਲ ਕਹਿਣਾ, ਤੇਰੇ ਵਰਗੇ ਨਾ ਮੈਂ ਵਿਆਹ ਨਹੀਂ ਕਰਾਇਆ ਤੇ ਨਾ ਵਿਆਹ ਅੱਗੇ ਕਰਾਵਾਂ। ਜੇ ਮੈਨੂੰ ਮਾਰਨਾ ਪਿਆ ਨਾ, ਮੈਂ ਬਾਈ ਨੂੰ ਵੀ ਜਾਨੋਂ ਮਾਰ ਦੂੰ ਇੱਕ ਤੇਰੇ ਕਰਕੇ।
ਤੂੰ ਕੀ ਬੋਲਦਾ ਹਰਮਨ? ਤੂੰ ਆਪਦੇ ਭਰਾ ਦਾ ਵੀ ਬੈਰੀ ਬਣ ਲਿਆ।
ਭਰਾ ਦਾ ਬੈਰੀ ਬਣ ਜੂ, ਪਰ ਜੇ ਤੂੰ ਨਾ ਮੰਨੀ ਫੇਰ?
ਤੇਰੇ ਨਾਲ ਤਾਂ ਨਾ ਮੱਥਾ ਮਾਰੇ ਹੀ ਬੇਕਾਰ ਆ, ਤੂੰ ਹੁਣ ਪਾਗਲ ਹੋ ਚੁੱਕਿਆ।
ਮੈਂ ਨਹੀਂ ਪਾਗਲ ਹੋਇਆ, ਪਾਗਲ ਹੋਇਆ ਮੇਰਾ ਦਿਲ ਜਿਹੜਾ ਤੇਰੇ ਪਿੱਛੇ। ਨਹੀਂ ਮੈਨੂੰ ਕੀ ਲੋੜ ਆ, ਮੇਰੀ ਉਮਰ ਦੀਆਂ ਕੁੜੀਆਂ ਵੀਹ ਮਿਲ ਜਾਣਗੀਆਂ, ਪਰ ਜਦੋਂ ਦੀ ਤੂੰ ਆਈ ਆ ਨਾ, ਜੇ ਭਾਬੀ ਤੈਨੂੰ ਕੋਈ ਦੱਸਣ ਵਾਲਾ ਹੋਵੇ ਵੀ ਉਮਰਾਂ ਦੇਖ ਕੇ ਲਿਹਾਜ਼ਾਂ ਨਹੀਂ ਲੱਗਦੀਆਂ, ਲਿਹਾਜ਼ਾਂ ਲੱਗਦੀਆਂ ਇਕੱਲਾ ਜਿਸਮ ਦੇਖ ਕੇ। ਜਿਹੜੀ ਆ ਦੁਨੀਆ ਤੇ ਭੁੱਖ ਆ, ਉਹ ਜਿਸਮ ਦੀ ਭੁੱਖ ਆ, ਨਾ ਕਦੇ ਅਠਾਈ 'ਚ ਫਰਕ ਹੈ ਤੇ ਨਾ ਕਦੇ ਅਠਾਰਾਂ 'ਚ।
ਫੋਨ ਲਾਵਾਂ ਹੁਣ, ਹੁਣ ਤਾਂ ਹੈ ਨਹੀਂ ਕੋਈ, ਹੁਣ ਟਾਈਮ ਆ। ਹੈਲੋ, ਆ ਜਾ ਜਲਦੀ, ਹਰਮਨ ਵੀ ਬਾਜ਼ਾਰ 'ਚ ਗਿਆ ਹੋਇਆ ਤੇ ਇਹ ਵੀ ਘਰੇ ਨਹੀਂ ਹੈਗੇ। ਹਾਂ ਜਲਦੀ ਆ ਜੀ, ਟਾਈਮ ਨਾਲ ਆਈ, ਹੁਣ ਤਾਂ ਟਾਈਮ ਆ, ਮੁੜ ਕੇ ਨਹੀਂ ਟਾਈਮ ਲੱਗਣਾ ਹੈਗਾ। ਚੱਲ ਚੰਗਾ, ਮੈਂ ਵੇਟ ਕਰਦੀ ਹਾਂ, ਜਲਦੀ ਆ ਜਾ। ਘਬਰਾਈ ਕਾਹਤੋਂ ਜਾਨਾ ਆ?
ਉਹ ਘਬਰਾ ਤਾਂ ਐਂ ਕਿਤੇ ਕੋਈ ਦੇਖ ਨਾ ਲਵੇ ਯਾਰ, ਕਿਤੇ ਕੋਈ ਆ ਜੇ।
ਲੈ ਉਰੇ ਕੌਣ ਆਉਂਦਾ, ਜੇ ਕੋਈ ਹੈ ਨਹੀਂ ਤੀ ਤਾਂ ਸੱਦਿਆ। ਨਾਲੇ ਕਿੰਨੇ ਦਿਨਾਂ ਦੀ ਤਾਂ ਮੇਰੀ ਜਾਨ ਖਾਈ ਜਾਂਦਾ ਸੀਗਾ।
ਓਏ ਓਏ ਉਹ ਤਾਂ ਗੱਲ ਠੀਕ ਹੈ, ਮੈਂ ਤਾਂ ਹੀ ਤਾਂ ਤੈਨੂੰ ਕਹਿੰਦਾ ਸੀ, ਮੈਂ ਕਿਹਾ ਕਿਤੇ ਆਪਾਂ ਬਾਜ਼ਾਰ 'ਚ ਮਿਲ ਲੈਂਦੇ ਹਾਂ, ਕਿਤੇ ਹੋਰ ਕਿਤੇ। ਉਰੇ ਤਾਂ ਘਰੇ ਤਾਂ ਮੈਨੂੰ ਤਾਂ ਐਂ ਲੱਗੀ ਜਾਂਦਾ ਕਿਤੇ ਕੋਈ ਆ ਨਾ ਜਾਵੇ ਯਾਰ, ਡਰ ਲੱਗੀ ਜਾਂਦਾ।
ਲੈ ਪਾਗਲ ਨਾ ਤੂੰ, ਐ ਥੋੜ੍ਹਾ ਨਾ ਤੈਨੂੰ ਸੱਦੂੰਗੀ, ਜਿੰਨੀ ਤੇਰੀ ਇੱਜ਼ਤ ਆ ਉਨੀ ਮੇਰੀ ਹੈ, ਐ ਤੇਰੀ ਬੇਇੱਜ਼ਤੀ ਨਹੀਂ ਕਰਾਉਣ ਲੱਗੀ ਮੈਂ।
ਹੂੰ। ਇਹ ਤਾਂ ਤੇਰੇ 'ਤੇ ਭਰੋਸਾ ਮੈਨੂੰ ਜੀਤੀ, ਐਂ ਤਾਂ ਮੈਨੂੰ ਪਤਾ ਹੈ ਤੂੰ ਗੱਲ ਜਿਹੜੀ ਕਹਿੰਦੀ ਹੈ ਖਰੀ ਗੱਲ ਕਹਿੰਦੀ ਹੈ।
ਦੇਖ ਬਾਜ਼ਾਰ 'ਚ ਮਿਲਦੇ ਉੱਥੇ ਕੋਈ ਨਾ ਕੋਈ ਮਿਲ ਜਾਂਦਾ, ਉੱਥੇ ਤਾਂ ਬੇਇੱਜ਼ਤੀ ਵਾਲਾ ਕੰਮ ਸੀ, ਹੁਣ ਇੱਥੇ ਚਾਰ ਦੀਵਾਰੀ 'ਚ ਆਪਾਂ ਨੂੰ ਕੌਣ ਦੇਖਦਾ ਆ।
ਹੂੰ, ਇਹ ਤਾਂ ਹੈ ਜੀਤੀ।
ਨਾਲੇ ਮਸਾਂ ਤਾਂ ਆਪਾਂ ਮਿਲੇ ਆ ਕਿੰਨੇ ਚਿਰਾਂ ਬਾਅਦ।
ਅਤੇ ਹਰਮਨ ਕਿੱਥੇ ਗਿਆ?
ਲੈ ਹਰਮਨ ਤਾਂ ਆਪਦੇ ਦੋਸਤਾਂ ਨਾਲ ਬਾਹਰ ਹੀ ਗਿਆ ਹੋਇਆ ਸਵੇਰ ਦਾ, ਤਾਂ ਹੀ ਤਾਂ ਤੈਨੂੰ ਫੋਨ ਕੀਤਾ ਫਿਰ।
ਇਹ ਤਾਂ ਹੈ ਜੀਤੀ, ਮੈਂ ਵੀ ਤੈਨੂੰ ਤਾਂ ਹੀ ਕਹਿੰਦਾ ਸੀ, ਉਹ ਘਬਰਾਉਣ ਵਾਲੀ ਤਾਂ ਕੋਈ ਗੱਲ ਨਹੀਂ, ਕਈ ਵਾਰੀ ਕੋਈ ਦੇਖ ਲੈਂਦਾ ਨਾ, ਬੇਇੱਜ਼ਤੀ ਜਿਹੀ ਹੋ ਜਾਂਦੀ ਹੈ।
ਲੈ ਪਿਆਰ ਪਿੱਛੇ ਆਪਾਂ ਬੇਇੱਜ਼ਤੀ ਵੀ ਨਹੀਂ ਕਰ ਸਕਦੇ।
ਤਾਂ ਹੀ ਤਾਂ ਹੈ ਜੀਤੀ, ਜੱਟ ਨੇ ਵਿਆਹ ਨਹੀਂ ਕਰਾਇਆ।
ਇੰਨਾ ਤਾਂ ਮੈਨੂੰ ਪਤਾ ਹੈ ਤੇਰੇ ਤੇ ਪੂਰਾ ਇਤਬਾਰ ਆ, ਤਾਂ ਹੀ ਤਾਂ ਮੈਂ ਵੀ ਆਪਦੀ ਜਿੰਦ ਤਲੀ ਤੇ ਟਿਕਾ ਕੇ ਰੱਖਦੀ ਆ।
ਹੂੰ, ਕੋਈ ਚੱਕਰ ਨਹੀਂ ਹੈਗਾ, ਬਾਕੀ ਆਪਾਂ ਚੱਲੀਏ ਫਿਰ ਜੀਤੀ। ਚੱਲ ਠੀਕ ਹੈ ਜੀਤੀ, ਠੀਕ ਹੈ ਹੈਂ ਓਕੇ, ਧਿਆਨ ਰੱਖਿਆ ਕਰ ਮਾੜਾ ਜਿਹਾ, ਕੋਈ ਚੱਕਰ ਨਹੀਂ।
ਚੰਗਾ ਠੀਕ ਹੈ, ਚੰਗਾ ਤੁਸੀਂ ਵੀ ਧਿਆਨ ਰੱਖਿਓ ਉਹਦਾ।
ਮੈਂ ਕਿਹਾ ਕੋਈ ਚੱਕਰ ਨਹੀਂ, ਆਪਾਂ ਕਰਦੇ ਹਾਂ।
ਬੱਲੇ ਭਾਬੀ,
ਤੂੰ ਤੂੰ ਕਦੋਂ ਆਇਆ?
ਬੜੀਆਂ ਬੜੀਆਂ ਪਿਆਰ ਦੀਆਂ ਬਾਤਾਂ ਪਾਉਣ ਲੱਗੀਆਂ। ਜਦੋਂ ਤੂੰ ਅੰਦਰੋਂ ਨਿਕਲੀ ਆ ਉਹਦੀ ਮੈਂ ਆਇਆ। ਨਾਲੇ ਇੱਧਰ ਹੋ ਜਾ, ਕਿਉਂ ਧੁੱਪ 'ਚ ਖੜੀ ਆ? ਕਾਹਦੇ ਪਿੱਛੇ ਸੂਰਜ ਮੱਥੇ 'ਚ ਵੱਜੀ ਜਾਂਦਾ? ਨਵੀਂ ਨਵੀਂ ਪ੍ਰੇਮ ਕਹਾਣੀ ਚੱਲੀ ਆ ਤੁਹਾਡੀ।
ਵੇ ਤੈਨੂੰ ਹੀ ਵਹਿਮ ਹੋਈ ਜਾਂਦਾ ਬਿਨਾਂ ਗੱਲ ਤੋਂ।
ਮੈਨੂੰ ਵਹਿਮ ਨਹੀਂ ਭਾਬੀ, ਓਏ ਹੁਣ ਤਾਂ ਮੈਂ ਸਾਰਾ ਕੁਝ ਅੱਖਾਂ ਸਾਹਮਣੇ ਦੇਖ ਲਿਆ, ਹੁਣ ਤਾਂ ਮੰਨ ਜਾ।
ਕੀ ਕੀ ਵੇਖ ਲਿਆ ਤੂੰ?
ਜਿਹੜੀ ਅੰਦਰ ਬੈਠੀ ਬਾਤਾਂ ਪਾਉਣ ਲੱਗ ਰਹੀ ਉਹਨਾਂ ਨਾਲ ਪਿਆਰ ਦੀਆਂ, ਖਿੜਖਿੜ ਕੇ ਹੱਸਣ ਲੱਗ ਰਹੀ ਸੀ।
ਵੇ ਉਹ ਤਾਂ ਸਾਡਾ ਰਿਸ਼ਤੇਦਾਰ ਸੀਗਾ, ਉਹ ਭੂਆ ਬਿਮਾਰ ਹੋਈ ਪਈ ਆ, ਉਹਦਾ ਸੁਨੇਹਾ ਲੈ ਕੇ ਆਇਆ ਸੀ।
ਮੇਰੀ ਗੱਲ ਸੁਣ ਲਾ, ਹੁਣ ਕਿਤੇ ਅੰਬਰਸਰੀਏ ਨਾ ਬਣ ਜਿਓ, ਭਾਈ ਨਾ ਕਹਿਦੀ ਹੁਣ ਕਿਤੇ। ਉਹ ਸਾਰਾ ਪਤਾ, ਕਿਉਂ ਰਿਸ਼ਤੇ ਦੀ ਪੱਟੀ ਵੇਸ ਕਰੀ ਜਾਂਦੀ ਆ?
ਤੈਨੂੰ ਨਾ ਨਾ ਸ਼ੱਕ ਕਰਨ ਦੀ ਆਦਤ ਪੈ ਗਈ।
ਸ਼ੱਕ ਸੱਚਾ ਮੇਰਾ, ਹੁਣ ਸ਼ੱਕ ਨਹੀਂ, ਇਹ ਸ਼ੱਕ ਯਕੀਨ 'ਚ ਬਦਲਿਆ ਜਾਊ। ਉਹ ਕਿਵੇਂ? ਆਹ ਵੀਡੀਓ ਜਿਹੜੀ ਬਾਈ ਕੋਲੇ ਜਾਊ, ਜੇ ਇਹਨੂੰ ਤੂੰ ਰਾਜ ਨੂੰ ਰਾਜ ਬਣਾ ਕੇ ਰੱਖਣਾ ਚਾਹੁੰਦੀ ਆ ਤਾਂ ਜਿਵੇਂ ਮੈਂ ਕਹੂੰ ਨਾ ਤੈਨੂੰ ਉਵੇਂ ਕਰਨਾ ਪਊ।
ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ। ਜੇ ਵੀਡੀਓ ਇਹਨਾਂ ਕੋਲੇ ਚਲੀ ਗਈ, ਇਹ ਤਾਂ ਮੇਰੇ ਟੋਟੇ ਕਰ ਦੇਣਗੇ। ਹਰਮਨ ਮੇਰੀ ਗੱਲ ਸੁਣ, ਤੂੰ ਆ ਵੀਡੀਓ ਤੇਰੇ ਵੀਰ ਨੂੰ ਨਾ ਦਿਖਾਈ।
ਓਏ ਜੇ ਦਿਖਾਊਂਗਾ ਤਾਂ ਹੀ ਮੈਨੂੰ ਕੁਝ ਮਿਲੂ। ਨਾਲੇ ਜਦੋਂ ਮੈਂ ਕਹਿਤਾ ਵੀ ਜੇ ਇਹ ਰਾਜ ਨੂੰ ਰਾਜ ਬਣਾ ਕੇ ਰੱਖਣਾ ਨਾ, ਤੈਨੂੰ ਮੇਰੀ ਉਂਗਲਾਂ ਤੇ ਚੱਲਣਾ ਪਊ।
ਦੇਖ ਤੂੰ ਜਿਵੇਂ ਕਹੇਂਗਾ ਮੈਂ ਉਵੇਂ ਕਰ ਲੂੰ, ਪਰ ਆ ਵੀਡੀਓ ਤੇਰੇ ਭਰਾ ਨੂੰ ਨਾ ਦਿਖਾਈ।
ਅੱਛਾ, ਤੈਨੂੰ ਮੈਂ ਤਾਂ ਹੀ ਕਹਿਣਾ ਸੀ ਵੀ ਕਾਹਦੇ ਪਿੱਛੇ ਬਗਾਨੇ ਬੰਦੇ ਨਾਲ ਇੱਜ਼ਤ ਵਿਗੜ ਜਾਂਦੀ ਆ। ਹੁਣ ਜਿਵੇਂ ਮੈਨੂੰ ਪਤਾ ਲੱਗ ਗਿਆ, ਜੇ ਕੱਲ ਨੂੰ ਕੋਈ ਚਾਰ ਬੰਦੇ ਹੋਰ ਦੇਖ ਲਾਂਦੇ, ਉਹ ਤੈਨੂੰ ਕਿਸੇ ਨੇ ਕੁਝ ਕਹਿਣਾ ਸੀਗਾ, ਬੇਇੱਜ਼ਤੀ ਘਰ ਦੀ ਹੁੰਦੀ। ਉਹ ਨਾਲੇ ਤੈਨੂੰ ਮੈਂ ਦੱਸਾਂ ਨਾ, ਤੈਨੂੰ ਕੀ ਕਹਿਣਾ ਸੀਗਾ ਇਹ? ਮੈਂ ਕੁਵਾਰਾ, ਉਹ ਤੇਰੇ ਪਿੱਛੇ ਵਿਆਹ ਨਹੀਂ ਕਰਾਇਆ, ਦੋ ਜਵਾਕਾਂ ਦਾ ਬਾਪ ਆ ਇਹ। ਤੈਨੂੰ ਝੂਠ ਬੋਲ ਕੇ ਉਹ ਸਿਰਫ ਇਹ ਤੈਨੂੰ ਯੂਜ਼ ਕਰਨ ਵਾਲੇ ਹੁੰਦੇ ਨੇ ਇਕੱਲੇ।
ਤੂੰ ਸਹੀ ਕਹਿਣਾ ਹਰਮਨ, ਬਸ ਮੇਰਾ ਦਿਮਾਗ ਹੀ ਫਿਰ ਗਿਆ, ਮੈਨੂੰ ਸਮਝ ਹੀ ਨਹੀਂ ਆਈ ਕਿਸੇ ਗੱਲ ਦੀ, ਮੈਂ ਕੀ ਕਰ ਰਹੀ ਹਾਂ।
ਉਹ ਸਮਝਦਾ ਤੈਨੂੰ ਤਾਂ ਨਹੀਂ ਆਈ, ਤੈਨੂੰ ਐ ਲੱਗਿਆ ਵੀ ਪਤਾ ਨਹੀਂ ਮੈਨੂੰ ਤਾਂ ਦਿਲੋਂ ਚਾਹੁੰਦਾ ਹੋਊ। ਉਹ ਮੇਰੇ ਬਾਰੇ ਤਾਂ ਤੈਨੂੰ ਸਾਰਾ ਪਤਾ, ਮੈਂ ਕੁਵਾਰਾ, ਉਹਦੇ ਬਾਰੇ ਕੀ ਪਤਾ ਤੈਨੂੰ? ਤੇਰੇ ਪਿੱਛੇ ਜੱਟ ਨੇ ਵਿਆਹ ਨਹੀਂ ਕਰਾਇਆ। ਉਹ ਭਾਬੀ ਨਾਲੇ ਮੈਨੂੰ ਹੁਣ ਮਾਫ ਕਰ ਦੇ, ਠੀਕ ਆ? ਇਹ ਵੀਡੀਓ ਹੁਣ ਤਾਂ ਬਾਈ ਕੋਲੇ ਜਾਊ, ਨਾਲੇ ਜਿਹੜੀ ਗੱਲ ਮੈਂ ਕਹਿਣੀ ਆ ਤੈਨੇ ਕਿਹੜਾ ਉਹ ਮੰਨਣੀ ਆ। ਉਹ ਨਾਲੇ ਤੇਥੋਂ ਮੇਰੇ ਸੱਚੇ ਪਿਆਰ ਦਾ ਮੁੱਲ ਨਹੀਂ ਪਿਆ, ਹੁਣ ਪਛਤਾਈ ਚੱਲ।
ਨਹੀਂ ਹਰਮਨ, ਮੇਰੀ ਗੱਲ ਸੁਣ, ਪਸੰਦ ਤਾਂ ਤੈਨੂੰ ਮੈਂ ਵੀ ਕਰਦੀ ਹਾਂ, ਪਰ ਮੈਂ ਉਹਦੇ ਪਿਆਰ 'ਚ ਨਾ ਕਮਲੀ ਹੋਈ ਬੈਠੀ ਸੀ, ਤਾਂ ਮੈਂ ਤੇਰਾ ਮੁੱਲ ਹੀ ਨਹੀਂ ਵੇਖ ਸਕੀ।
ਉਹ ਮੁੱਲ ਤਾਂ ਮੇਰੀ ਗੱਲ ਸੁਣਦਾ ਭਾਬੀ, ਮੈਂ ਤੈਨੂੰ ਮੁੱਲ ਕਿਵੇਂ ਤਰ ਕੇ ਦਿਖਾਵਾਂ, ਤੈਨੂੰ ਸਾਰਾ ਪਤਾ। ਮੈਂ ਤੇਰੇ ਪਿੱਛੇ ਵਿਆਹ ਨਹੀਂ ਕਰਾਇਆ, ਤਿੰਨ ਰਿਸ਼ਤੇ ਮੋੜ ਤੇ, ਇਹ ਉੱਤੋਂ ਦੀ ਕੀ ਹੈਗਾ? ਹੁਣ ਜਦੋਂ ਤੂੰ ਹੀ ਨਹੀਂ ਮੰਨਦੀ, ਮੈਂ ਕੀ ਕਰਾਂ?
ਤੂੰ ਸੱਚੀ ਮੇਰੇ ਪਿੱਛੇ ਵਿਆਹ ਨਹੀਂ ਕਰਾਇਆ?
ਉਹ ਸੱਚੀ ਕਹਿਣਾ। ਨਾਲੇ ਭਾਬੀ ਮੇਰੀ ਗੱਲ ਸੁਣਦਾ, ਮੇਰੀ ਚੜੀ ਜਵਾਨੀ, ਮੈਂ ਕਿਹਦੇ ਕੋਲੇ ਰੋਵਾਂ ਜਾ ਕੇ? ਮੈਂ ਬੇਇੱਜ਼ਤੀ ਕਿ ਮਾਰਾ ਤਾਂ ਮੈਂ ਨਹੀਂ ਬਾਹਰੇ ਧੱਕੇ ਖਾਂਦਾ। ਜੇ ਮੈਂ ਬਾਹਰੇ ਧੱਕੇ ਖਾਣੇ ਹੁੰਦੇ ਨਾ, ਕਿੱਦਣ ਦੀ ਮਰਜ਼ੀ ਬੇਇੱਜ਼ਤੀ ਕਰਾ ਦਿੰਦਾ। ਹੁਣ ਜਿਵੇਂ ਤੇਰੀ ਬੇਇੱਜ਼ਤੀ ਮੇਰੇ ਸਾਹਮਣੇ ਹੋ ਗਈ, ਉਹ ਗੱਲ ਮੈਂ ਕਰਦਾ। ਨਾਲੇ ਮੈਨੂੰ ਹੁਣ ਕੋਈ ਲੋੜ ਨਹੀਂ ਭਾਬੀ।
ਤੂੰ ਮੇਰੀ ਗੱਲ ਸੁਣ, ਮੁੱਲ ਤਾਂ ਤੇਰਾ ਮੈਂ ਪੂਰਾ ਤਾਰੂ, ਜਿਵੇਂ ਕਵੇਂਗਾ ਉਵੇਂ।
ਉਹ ਮੈਂ ਤਾਂ ਸਭ ਕੁਝ ਕਰਨ ਨੂੰ ਤਿਆਰ ਹਾਂ, ਗੱਲ ਇਹ ਆ ਵੀ ਤੂੰ ਨਾ ਬਾਈ ਨੂੰ ਕਹਿ ਦੇਂਗੀ ਵੀ ਮੈਨੂੰ ਸੱਚਾ ਪਿਆਰ ਕਰਦਾ ਸੀ। ਉਹ ਨਾਲੇ ਆਹ ਸੱਚਾ ਪਿਆਰ ਕੀ ਸੀਗਾ, ਜਿਹੜਾ ਬੰਦਾ ਦੋ ਬਾਪਾਂ ਦਾ ਬਾਪ ਬਣ ਕੇ ਵੀ ਤੈਨੂੰ ਝੂਠ ਬੋਲੀ ਜਾਂਦਾ, ਮੈਂ ਤੇਰੇ ਪਿੱਛੇ ਵਿਆਹ ਨਹੀਂ ਕਰਾਇਆ।
ਉਹ ਮੈਂ ਤਾਂ ਇਹਦੇ ਪਿਆਰ 'ਚ ਪਾਗਲ ਹੋ ਗਈ ਸੀ, ਤਾਂ ਮੈਨੂੰ ਕੋਈ ਗੱਲ ਸਮਝ ਨਹੀਂ ਆਈ। ਰਹੀ ਕਿ ਤੇਰੇ ਬਾਈ ਦੀ ਗੱਲ, ਮੈਂ ਪਾਗਲ ਥੋੜ੍ਹਾ ਨਾ ਕਿ ਤੇਰੇ ਬਾਈ ਕੋਲੇ ਕੋਈ ਗੱਲ ਕਰੂੰਗੀ।
ਨਾਲੇ ਮੇਰੀ ਗੱਲ ਸੁਣਦਾ ਭਾਬੀ, ਮੈਂ ਤਾਂ ਤੈਨੂੰ ਬਹੁਤ ਚਿਰ ਤੋਂ ਚਾਹੁੰਦਾ, ਮੈਂ ਤੈਨੂੰ ਇੰਨਾ ਪਿਆਰ ਕਰਦਾ ਨਾ, ਜਿਹੜੀ ਮੇਰੀ ਕਾਲਜ ਦੀ ਕੁੜੀ ਮੇਰੇ ਨਾਲ ਪੜ੍ਹਦੀ ਹੁੰਦੀ ਸੀ, ਮੈਂ ਤਾਂ ਤੇਰੇ ਪਿੱਛੇ ਉਹਨੂੰ ਵੀ ਜਵਾਬ ਦੇਤਾ, ਪਰ ਤੂੰ ਨਾ ਮੇਰੀ ਇੱਕ ਵੀ ਗੱਲ ਮੰਨੀ।
ਚੱਲ ਮੇਰੀ ਗੱਲ ਸੁਣ, ਦੇਖੀ ਕਿਤੇ ਤੂੰ ਵੀ ਇਹਦੇ ਵਾਲੀ ਕਰ ਜੇ।
ਨਾਲੇ ਭਾਬੀ ਮੁੱਲ ਤਾਂ ਮੈਂ ਤੇਰਾ ਬਹੁਤ ਤਾਰ ਦੂੰ, ਜਿਹੜੀ ਰੀਝ ਦੀ ਤੈਨੂੰ ਲੋੜ ਆ ਨਾ, ਉਹ ਮੈਂ ਤੇਰੀ ਰੀਝ ਪੂਰੀ ਕਰ ਦੂੰ। ਜੇ ਤੂੰ ਕਵੇਂ ਕਰੀਏ ਕਾਰਵਾਈ ਸ਼ੁਰੂ।
ਫਿਰ ਦੇਰ ਕਿਸ ਗੱਲ ਦੀ ਹੈ, ਚੱਲ।
ਦੇਖੀ ਕਿਤੇ ਪਤਾ ਲੱਗ ਜੇ ਕਿਸੇ ਨੂੰ, ਆ ਗੇਟ ਦਾ ਲਾ ਦੇ।
ਗੇਟ ਹੀ ਲਾਉਂਦੇ ਆ।